ਜਦੋਂ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਦਾਸੀ ਤੇ ਜਾਂਦੇ ਸੀ, ਗੁਰੂ ਮਹਾਰਾਜ ਕਈ ਕਈ ਦਿਨ ਲਗਾਤਾਰ ਤੁਰਦੇ ਜਾਂਦੇ ਸੀ। ਕਦੀ ਗੁਰੂ ਪਾਤਸ਼ਾਹ ਧਰਤੀ ਤੇ ਤੁਰਦੇ ਸੀ, ਕਦੀ ਗੁਰੂ ਮਹਾਰਾਜ ਸਾਗਰ ਤੇ ਤੁਰਦੇ ਸੀ। ਭਾਈ ਮਰਦਾਨਾ ਜੀ ਤੇ Bhai bala ji Guru Maharaj ਜੀ ਦੇ ਪਿੱਛੇ ਪਿੱਛੇ ਚੱਲਦੇ ਸੀ। ਸੋ ਗੁਰੂ ਮਹਾਰਾਜ ਜੀ ਨੂੰ ਇੱਕ ਰਸਤੇ ਤੇ ਚੱਲਦੇ ਹੋਏ ਬਹੁਤ ਦਿਨ ਬੀਤ ਚੁੱਕੇ ਨੇ। ਰਸਤੇ ਵਿੱਚ ਨਾ ਹੀ ਤਾਂ ਕੋਈ ਪਿੰਡ ਆਉਂਦਾ ਹੈ ਤੇ ਨਾ ਹੀ ਕੋਈ ਨਗਰ ਆਉਂਦਾ ਹੈ। ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ, ਇੱਥੇ ਆਸ-ਪਾਸ ਸਭ ਕੁਝ ਉਜਾੜ ਹੀ ਦਿਖਦਾ ਹੈ। ਅੱਗੇ ਕੋਈ ਨਗਰ ਆਉਣਾ ਵੀ ਹੈ ਕਿ ਨਹੀਂ ਆਉਣਾ? ਸਾਨੂੰ ਕਿੰਨੇ ਦਿਨ ਹੋ ਚੁੱਕੇ ਨੇ ਤੁਰਦੇ ਹੋਏ, ਇਸ ਰਸਤੇ ਤੇ ਨਾ ਹੀ ਕੋਈ ਪਿੰਡ ਆਇਆ, ਨਾ ਹੀ ਕੋਈ ਨਗਰ ਆਇਆ। ਮਹਾਰਾਜ, ਕਿਰਪਾ ਕਰਕੇ ਤੁਸੀਂ ਆਪਣਾ ਪ੍ਰਯੋਜਨ ਹੀ ਦੱਸ ਦਿਓ। ਮਹਾਰਾਜ, ਅਸੀਂ ਕਿਸ ਕੰਮ ਲਈ ਜਾ ਰਹੇ ਹਾਂ, ਇਹੀ ਗੱਲ ਦੱਸ ਦਿਓ। ਗੁਰੂ ਮਹਾਰਾਜ ਕਹਿੰਦੇ, ਕਿਉਂ ਮਰਦਾਨਿਆਂ, ਤੈਨੂੰ ਨਗਰ ਪੁੱਛਣ ਤੇ ਬਹੁਤ ਪਿਆਰ ਆਉਂਦਾ ਹੈ, ਕੀ ਗੱਲ, ਤੈਨੂੰ ਫੇਰ ਭੁੱਖ ਲੱਗ ਗਈ ਹੈ? ਭਾਈ ਮਰਦਾਨਾ ਜੀ ਕਹਿੰਦੇ, ਹਾਂ ਮਹਾਰਾਜ, ਗੱਲ ਤਾਂ ਤੁਹਾਡੀ ਸੱਚੀ ਹੈ, ਮੈਨੂੰ ਭੁੱਖ ਤਾਂ ਲੱਗੀ ਹੋਈ ਹੈ, ਪਰ ਇਸ ਉਜਾੜ ਜਿਹੀ ਥਾਂ ਤੇ ਮੈਨੂੰ ਕਿਹਨੇ ਪ੍ਰਸ਼ਾਦਾ ਛਕਣ ਨੂੰ ਦੇਣਾ ਹੈ? ਮਹਾਰਾਜ, ਇੱਥੇ ਕਿਹੜਾ ਕੋਈ ਭੋਜਨ ਤਿਆਰ ਪਿਆ ਹੈ? ਤੇ ਜੇ ਮੈਂ ਕਿਸੇ ਨੂੰ ਕਹਿ ਵੀ ਦੇਵਾਂ ਵੀ ਮੈਨੂੰ ਭੋਜਨ ਛਕਾ ਦੇ, ਤਾਂ ਮੈਨੂੰ ਕਿੱਥੇ ਭੋਜਨ ਮਿਲਣਾ ਹੈ? ਮਹਾਰਾਜ, ਮੈਨੂੰ ਤਾਂ ਕਈ ਵਾਰ ਐਂ ਲੱਗਦਾ ਹੈ ਵੀ ਤੁਹਾਡੇ ਨਾਲ ਚਲਦਿਆਂ ਚਲਦਿਆਂ ਮੇਰੇ ਪ੍ਰਾਣ ਭੁੱਖ ਦੇ ਨਾਲ ਹੀ ਨਿਕਲ ਜਾਣਗੇ। ਅਸਲ ਵਿੱਚ ਸਾਧ ਸੰਗਤ ਜੀ, ਕਈ ਵਾਰ ਭਾਈ ਮਰਦਾਨਾ ਜੀ ਗੁਰੂ ਸਾਹਿਬ ਜੀ ਨੂੰ ਇਹ ਗੱਲ ਜ਼ਰੂਰ ਕਹਿੰਦੇ ਹੁੰਦੇ ਸੀ, ਮਹਾਰਾਜ, ਤੁਹਾਨੂੰ ਤਾਂ ਭੁੱਖ ਨਹੀਂ ਲੱਗਦੀ, ਪਰ ਮੈਨੂੰ ਤਾਂ ਭੁੱਖ ਲੱਗਦੀ ਹੈ, ਮੈਂ ਤਾਂ ਇਨਸਾਨ ਹਾਂ। ਪਰ ਸਾਧ ਸੰਗਤ ਜੀ, ਜਿੱਥੇ ਵੀ ਭਾਈ ਮਰਦਾਨਾ ਜੀ ਨੂੰ ਭੁੱਖ ਲੱਗੀ ਹੈ, ਉੱਥੇ ਕਈਆਂ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਹੀ ਤਾਰ ਦਿੱਤਾ। ਸੋ ਭਾਈ ਮਰਦਾਨਾ ਜੀ ਦੀ ਭੁੱਖ ਕਾਰਨ ਬੇਅੰਤ ਲੋਕ ਤਰ ਚੁੱਕੇ ਨੇ ਤੇ ਬੇਅੰਤ ਨਗਰਾਂ ਪਿੰਡਾਂ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਹੋਈ ਹੈ। ਸੋ ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ, ਮੈਨੂੰ ਭੁੱਖ ਬਹੁਤ ਲੱਗਦੀ ਹੈ, ਪਰ ਤੁਹਾਨੂੰ ਭੁੱਖ ਨਹੀਂ ਲੱਗਦੀ। ਮੈਨੂੰ ਤੁਹਾਡੇ ਨਾਲ ਚਲਦਿਆਂ ਹੋਇਆਂ ਬਹੁਤਾ ਸਮਾਂ ਤਾਂ ਭੁੱਖਾ ਰਹਿਣਾ ਪੈਂਦਾ ਹੈ, ਕਿਤੇ ਕਦੀ ਕਦਾਰ ਸਾਨੂੰ ਪ੍ਰਸ਼ਾਦਾ ਮਿਲਦਾ ਹੈ। ਭਾਈ ਮਰਦਾਨਾ ਜੀ ਦੇ ਬਚਨ ਸੁਣ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮੁਸਕਰਾਉਂਦੇ ਨੇ। ਮਹਾਰਾਜ ਕਹਿੰਦੇ, ਮਰਦਾਨਿਆਂ, ਤੂੰ ਫਿਕਰ ਨਾ ਕਰਿਆ ਕਰ, ਜੇ ਤੇਰੇ ਭੁੱਖ ਦੇ ਕਾਰਨ ਪ੍ਰਾਣ ਨਿਕਲ ਵੀ ਗਏ ਨਾ ਤੇ ਤੂੰ ਮਰ ਵੀ ਗਿਆ, ਤਾਂ ਤੈਨੂੰ ਅਸੀਂ ਜਿੰਦਾ ਕਰਾਂਗੇ, ਇਹ ਸਾਡਾ ਬਚਨ ਹੈ ਤੈਨੂੰ। ਇਸ ਲਈ ਤੂੰ ਭੁੱਖ ਕਾਰਨ ਮਰਨ ਦੀ ਫਿਕਰ ਨਾ ਕਰੀਂ। ਪਰ ਅਸਲ ਵਿੱਚ ਮਰਨਾ ਤਾਂ ਸੱਚ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਮਰਦਾਨਿਆਂ, ਜਿਵੇਂ ਇੱਕ ਕੱਚਾ ਘੜਾ ਟੁੱਟ ਜਾਂਦਾ ਹੈ, ਉਵੇਂ ਮਨੁੱਖ ਦਾ ਸਰੀਰ ਵੀ ਕੱਚੇ ਘੜੇ ਵਾਂਗ ਹੈ, ਇਹਨੇ ਵੀ ਇੱਕ ਦਿਨ ਟੁੱਟ ਜਾਣਾ, ਮਰ ਜਾਣਾ।
ਮਰਦਾਨਿਆ, ਤੈਨੂੰ ਇਸ ਜਗਤ ਦੇ ਵਿੱਚ ਜੋ ਜੋ ਵੀ ਦਿਖ ਰਿਹਾ, ਇਹ ਸਭ ਕੁਝ ਇੱਕ ਦਿਨ ਖਤਮ ਹੋ ਜਾਣਾ ਹੈ। ਮਹਾਰਾਜ ਕਹਿੰਦੇ, ਮਰਦਾਨਿਆ, ਕੋਲ ਹੀ ਹੁਣ ਇੱਕ ਨਗਰ ਆਉਣ ਲੱਗਾ ਹੈ। ਉਸ ਨਗਰ ਦੇ ਅਸੀਂ ਬਹੁਤ ਕੋਲ ਪਹੁੰਚ ਚੁੱਕੇ ਹਾਂ, ਉਹ ਦੂਰ ਨਹੀਂ ਰਹਿ ਗਿਆ। ਤੈਨੂੰ ਉਸ ਨਗਰ ਦੇ ਵਿੱਚ ਅਸੀਂ ਪ੍ਰਸ਼ਾਦਾ ਜ਼ਰੂਰ ਛਕਾਵਾਂਗੇ। ਹੁਣ ਜਦੋਂ ਸਾਹਮਣੇ ਨਗਰ ਆਇਆ, ਕਹਿੰਦੇ ਉਹ ਨਗਰ ਇੰਨਾ ਕੁ ਸੋਹਣਾ ਸੀ, ਉਹ ਸਾਰਾ ਹੀ ਨਗਰ ਸੂਰਜ ਵਾਂਗ ਚਮਕਦਾ ਪਿਆ ਸੀ। ਕਹਿੰਦੇ ਨੇ ਜੇ ਇੰਦਰ ਵੀ ਉਸ ਨਗਰ ਨੂੰ ਦੇਖ ਲੈਂਦਾ ਤਾਂ ਉਹ ਵੀ ਆਪਣੀਆਂ ਅੱਖਾਂ ਨੀਵੀਆਂ ਕਰ ਲੈਂਦਾ। ਸੋ ਐਂ ਲੱਗਦਾ ਸੀ ਵੀ ਉਹ ਸਾਰੇ ਨਗਰ ਦੇ ਵਿੱਚ ਸੂਰਜ ਚੜ੍ਹਿਆ ਹੋਵੇ, ਕਿਉਂਕਿ ਸਾਧ ਸੰਗਤ ਜੀ ਉਹ ਨਗਰ ਹੀ ਸਾਰਾ ਸੋਨੇ ਦਾ ਬਣਿਆ ਹੋਇਆ ਸੀ। ਸਾਧ ਸੰਗਤ ਜੀ, ਉੱਥੇ ਸਾਰੇ ਅਮੀਰ ਲੋਕ ਰਹਿੰਦੇ ਸਨ ਤੇ ਉਹਨਾਂ ਸਾਰਿਆਂ ਦੇ ਕੋਲ ਸੋਨਾ ਬਹੁਤ ਜ਼ਿਆਦਾ ਸੀ। ਸਾਧ ਸੰਗਤ ਜੀ, ਤੁਸੀਂ ਹਰ ਕਥਾ ਦੇ ਵਿੱਚ ਆਹੀ ਗੱਲ ਸੁਣੀ ਹੋਣੀ ਹੈ ਵੀ ਜਦੋਂ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਕਿਸੇ ਪਿੰਡ ਜਾਂ ਨਗਰ ਦੇ ਕੋਲ ਪਹੁੰਚਦੇ ਨੇ ਤਾਂ ਗੁਰੂ ਮਹਾਰਾਜ ਹਮੇਸ਼ਾ ਹੀ ਆਪਣਾ ਆਸਨ ਪਿੰਡ ਦੇ ਬਾਹਰ-ਬਾਹਰ ਜਾਂ ਨਗਰ ਦੇ ਬਾਹਰ-ਬਾਹਰ ਕਰਦੇ ਸੀ। ਸੋ ਅੱਜ ਵੀ ਗੁਰੂ ਮਹਾਰਾਜ ਜੀ ਨੇ ਇਸ ਸੋਨੇ ਦੇ ਨਗਰ, ਇਸ ਸੋਨੇ ਦੇ ਦੇਸ਼ ਦੇ ਬਾਹਰ ਗੁਰੂ ਸਾਹਿਬ ਜੀ ਨੇ ਆਪਣਾ ਆਸਨ ਕਰ ਲਿਆ ਤੇ ਭਾਈ ਮਰਦਾਨਾ ਜੀ ਨੂੰ ਕਹਿੰਦੇ, ਜਾ ਮਰਦਾਨਿਆ, ਅੰਦਰ ਜਾ ਕੇ ਪ੍ਰਸ਼ਾਦਾ ਛਕ ਲੈ। ਤੂੰ ਬੜੀ ਦੇਰ ਤੋਂ ਇਹ ਗੱਲ ਕਹਿ ਰਿਹਾ ਸੀ ਵੀ ਮਹਾਰਾਜ ਕੋਈ ਕਿਤੇ ਨਗਰ ਨਹੀਂ ਆਉਂਦਾ ਪਿਆ, ਹੁਣ ਆ ਵੇਖ ਨਗਰ ਆ ਗਿਆ, ਜਾ ਪ੍ਰਸ਼ਾਦਾ ਛਕ ਲੈ। ਗੁਰੂ ਪਾਤਸ਼ਾਹ ਜੀ ਦੀ ਇਹ ਗੱਲ ਸੁਣ ਕੇ ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਕਿਰਪਾ ਕਰੋ, ਮੈਨੂੰ ਕੋਈ ਦਮੜਾ ਦੇ ਦਿਓ ਜਿਸ ਨੂੰ ਦੇ ਕੇ ਮੈਂ ਪ੍ਰਸ਼ਾਦਾ ਖਰੀਦ ਲਵਾਂ। ਗੁਰੂ ਮਹਾਰਾਜ ਕਹਿੰਦੇ, ਮਰਦਾਨਿਆ, ਤੇਰੇ ਤੇ ਸਾਡੀ ਪ੍ਰਸੰਨਤਾ ਹੈ, ਤੇਰੇ ਤੋਂ ਅਸੀਂ ਬਹੁਤ ਖੁਸ਼ ਹਾਂ, ਜਾ ਤੈਨੂੰ ਅਸੀਂ ਇਹ ਸਾਰਾ ਨਗਰ ਹੀ ਦੇ ਦਿੱਤਾ। ਮਹਾਰਾਜ ਕਹਿੰਦੇ, ਇਸ ਨਗਰ ਦੇ ਵਿੱਚ ਜਿਹੜੀ ਵੀ ਚੀਜ਼ ਤੈਨੂੰ ਸਭ ਤੋਂ ਚੰਗੀ ਲੱਗੇ ਉਹ ਤੂੰ ਖਾ ਲਈਂ, ਉਹ ਸਮਝੀਂ ਉਹ ਤੇਰੀ ਓ ਹੈ। ਆਹ ਗੱਲ ਸੁਣ ਕੇ ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਕਮਾਲ ਕਰਦੇ ਹੋ, ਬਿਨਾਂ ਦਮੜੇ ਤੋਂ ਮੈਂ ਕੋਈ ਚੀਜ਼ ਅੰਦਰੋਂ ਲੈ ਕੇ ਖਾਵਾਂਗਾ ਤਾਂ ਉਹ ਮੈਨੂੰ ਕੈਦ ਕਰ ਲੈਣਗੇ, ਮੈਨੂੰ ਕੁੱਟਣਗੇ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ, ਜੇ ਤੈਨੂੰ ਇਸ ਨਗਰ ਦੇ ਵਿੱਚ ਕਿਸੇ ਨੇ ਫੜ ਵੀ ਲਿਆ ਨਾ ਤਾਂ ਸਾਡਾ ਨਾਮ ਲੈ ਲਈਂ, ਉਹ ਤੈਨੂੰ ਛੱਡ ਦੇਣਗੇ। ਜਿਸ ਚੀਜ਼ ਤੇ ਤੇਰਾ ਦਿਲ ਕਰਦਾ ਹੈ ਉਹੀ ਚੀਜ਼ ਖਾਈਂ, ਤੈਨੂੰ ਕੋਈ ਵੀ ਕੁਝ ਨਹੀਂ ਕਹੇਗਾ। ਭਾਈ ਮਰਦਾਨਾ ਜੀ ਬਹੁਤ ਖੁਸ਼ ਹੁੰਦੇ ਨੇ ਤੇ ਉਸੇ ਵੇਲੇ ਨਗਰ ਵੱਲ ਤੁਰ ਪੈਂਦੇ ਨੇ। ਅੰਦਰ ਭਾਈ ਮਰਦਾਨਾ ਜੀ ਇੱਕ ਚੌਂਕ ਤੇ ਪਹੁੰਚਦੇ ਨੇ। ਉਸ ਚੌਂਕ ਦੇ ਆਲੇ-ਦੁਆਲੇ ਬਹੁਤ ਵੱਡਾ ਬਾਜ਼ਾਰ ਲੱਗਿਆ ਹੋਇਆ ਸੀ। ਉੱਥੇ ਦੀਆਂ ਸਾਰੀਆਂ ਦੁਕਾਨਾਂ ਸੋਨੇ ਦੀ ਬਣੀਆਂ ਹੋਈਆਂ ਸੀ। ਸਾਰੀਆਂ ਕੰਧਾਂ ਸੋਨੇ ਦੀਆਂ ਸਨ ਤੇ ਦੀਵਾਰਾਂ ਦੇ ਉੱਪਰ ਨਗ ਵੀ ਲੱਗੇ ਹੋਏ ਸਨ। ਉੱਥੇ ਦੀਆਂ ਦੁਕਾਨਾਂ ਮਠਾਈ ਦੀਆਂ ਸਨ। ਕੜਾਹ ਪ੍ਰਸ਼ਾਦ, ਪੂੜੀਆਂ, ਹੋਰ ਬੇਅੰਤ ਤਰੀਕੇ ਦੀਆਂ ਚੀਜ਼ਾਂ ਬਣੀਆਂ ਹੋਈਆਂ ਸੀ। ਸਾਰੇ ਬਾਜ਼ਾਰ ਦੇ ਵਿੱਚ ਬਹੁਤ ਚਹਿਲ-ਪਹਿਲ ਸੀ। ਕੋਈ ਇੱਧਰ ਨੂੰ ਜਾ ਰਿਹਾ ਸੀ ਤੇ ਕੋਈ ਉੱਧਰ ਨੂੰ ਜਾ ਰਿਹਾ ਸੀ।
ਇੰਨੀ ਚਹਿਲ-ਪਹਿਲ ਹੋਣ ਦੇ ਬਾਵਜੂਦ ਵੀ ਉੱਥੇ ਬਹੁਤ ਸ਼ਾਂਤੀ ਸੀ। ਕੋਈ ਵੀ ਕਿਸੇ ਦੇ ਨਾਲ ਕੋਈ ਗੱਲ ਨਹੀਂ ਕਰ ਰਿਹਾ ਸੀ ਤੇ ਉੱਥੋਂ ਦੇ ਲੋਕਾਂ ਨੇ ਰੇਸ਼ਮੀ ਕੱਪੜੇ ਪਾਏ ਹੋਏ ਸੀ। ਜਦੋਂ ਭਾਈ ਮਰਦਾਨਾ ਜੀ ਨੇ ਸਾਰਾ ਨਗਰ ਵੇਖਿਆ ਤਾਂ ਭਾਈ ਮਰਦਾਨਾ ਜੀ ਬਹੁਤ ਖੁਸ਼ ਹੋਏ, ਪਰ ਇੱਥੇ ਨਾਲ ਹੀ ਹੈਰਾਨ ਵੀ ਹੋਏ। ਸੋ ਭਾਈ ਮਰਦਾਨਾ ਜੀ ਇੱਕ ਮਨੁੱਖ ਦੇ ਕੋਲ ਜਾਂਦੇ ਨੇ। ਭਾਈ ਮਰਦਾਨਾ ਜੀ ਕਹਿੰਦੇ, ਭਾਈ ਇੱਥੋਂ ਦੇ ਨਗਰ ਦਾ ਨਾਮ ਕੀ ਹੈ? ਇੱਥੋਂ ਦੇ ਰਾਜੇ ਦਾ ਨਾਮ ਕੀ ਹੈ? ਇੱਥੇ ਤਾਂ ਸਾਰੀਆਂ ਕੰਧਾਂ ਸੋਨੇ ਦੀਆਂ ਬਣੀਆਂ ਹੋਈਆਂ ਨੇ ਤੇ ਇੱਥੇ ਵਪਾਰ ਵੀ ਕਿਸ ਚੀਜ਼ ਦਾ ਹੁੰਦਾ ਹੈ? ਉਹ ਵਿਅਕਤੀ ਭਾਈ ਮਰਦਾਨਾ ਜੀ ਨੂੰ ਜਵਾਬ ਦਿੰਦਾ ਹੈ ਤੇ ਕਹਿੰਦਾ, ਇਸ ਨਗਰ ਦਾ ਨਾਮ ਹੈ ਸਵਰਨਪੁਰ ਤੇ ਇੱਥੋਂ ਦੇ ਰਾਜੇ ਦਾ ਨਾਮ ਹੈ ਕਮਲ ਨੈਣ। ਉਹ ਬੰਦਾ ਕਹਿੰਦਾ ਵੀ ਸਾਡਾ ਰਾਜਾ ਇੰਨਾ ਕੁ ਚੰਗਾ ਹੈ ਵੀ ਉਸ ਤੋਂ ਚੰਗਾ ਕੋਈ ਰਾਜਾ ਹੋਰ ਨਹੀਂ ਹੋ ਸਕਦਾ। ਇੱਥੇ ਸਭ ਕੁਝ ਮੁਫਤ ਹੈ। ਇੱਥੇ ਕਿਸੇ ਵੀ ਚੀਜ਼ ਦੇ ਪੈਸੇ ਨਹੀਂ ਲਿੱਤੇ ਜਾਂਦੇ। ਜਿਸ ਨੂੰ ਜੋ ਚਾਹੀਦਾ ਹੁੰਦਾ ਹੈ ਉਹ ਲੈ ਲੈਂਦਾ ਹੈ। ਭਾਈ ਮਰਦਾਨਾ ਜੀ ਕਹਿੰਦੇ, ਜੋ ਚਾਹੀਦਾ ਹੁੰਦਾ ਹੈ ਉਹ ਉਵੇਂ ਹੀ ਮਿਲ ਜਾਂਦਾ ਹੈ? ਉਹ ਬੰਦਾ ਕਹਿੰਦਾ, ਹਾਂ, ਉਹ ਚੀਜ਼ ਉਵੇਂ ਹੀ ਮਿਲ ਜਾਂਦੀ ਹੈ, ਉਹਦੇ ਪੈਸੇ ਦੇਣ ਦੀ ਲੋੜ ਨਹੀਂ ਹੈ। ਇਹ ਬਾਜ਼ਾਰਾਂ ਦੇ ਵਿੱਚ ਜਿੰਨੇ ਵੀ ਪਦਾਰਥ ਪਏ ਨੇ, ਇਹ ਸਾਰੇ ਮੁਫਤ ਨੇ। ਇਹਨਾਂ ਸਾਰਿਆਂ ਨੂੰ ਵੇਚਣ ਦਾ ਕੋਈ ਮੁੱਲ ਨਹੀਂ ਹੈ। ਭਾਵੇਂ ਕੋਈ ਇਸ ਦੇਸ਼ ਦਾ ਹੋਵੇ ਤੇ ਭਾਵੇਂ ਕੋਈ ਬਾਹਰਲੇ ਦੇਸ਼ ਦਾ ਹੋਵੇ, ਉਹਨੂੰ ਇੱਥੇ ਪੈਸਾ ਦੇਣ ਦੀ ਲੋੜ ਨਹੀਂ ਹੈ। ਭਾਈ ਮਰਦਾਨਾ ਜੀ ਕਹਿੰਦੇ, ਮੈਂ ਤਾਂ ਪਰਦੇਸੀ ਹਾਂ ਤੇ ਮੈਨੂੰ ਬਹੁਤ ਭੁੱਖ ਲੱਗੀ ਹੈ। ਉਹ ਵਿਅਕਤੀ ਭਾਈ ਮਰਦਾਨਾ ਜੀ ਨੂੰ ਕਹਿੰਦਾ, ਜੋ ਇੱਛਾ ਕਰਦਾ ਹੈ ਉਹ ਤੁਸੀਂ ਛਕ ਲਓ, ਇੱਥੇ ਸਭ ਕੁਝ ਮੁਫਤ ਹੈ, ਤੁਹਾਨੂੰ ਪੈਸੇ ਦੇਣ ਦੀ ਲੋੜ ਨਹੀਂ ਹੈ। ਤਾਂ ਇਹ ਗੱਲ ਸੁਣ ਕੇ ਭਾਈ ਮਰਦਾਨਾ ਜੀ ਕਹਿੰਦੇ, ਪਿਆਰਿਆ, ਜੋ ਤੈਨੂੰ ਚੰਗਾ ਲੱਗਦਾ ਹੈ ਉਹ ਮੈਨੂੰ ਲਿਆ ਕੇ ਦੇ ਦੇ। ਮੈਂ ਆਪ ਕੁਝ ਨਹੀਂ ਲੈਣਾ, ਪਰ ਮੈਂ ਖਾ ਜ਼ਰੂਰ ਲਵਾਂਗਾ। ਮੇਰੇ ਲਈ ਇਹ ਨਵੀਂ ਥਾਂ ਹੈ, ਮੈਨੂੰ ਇੱਥੇ ਕੋਈ ਵੀ ਨਹੀਂ ਪਛਾਣਦਾ ਤੇ ਮੈਨੂੰ ਭੋਜਨ ਮੰਗਦਿਆਂ ਸ਼ਰਮ ਆਉਂਦੀ ਹੈ। ਤਾਂ ਉਹ ਵਿਅਕਤੀ ਕਹਿੰਦਾ, ਚੱਲ ਮੈਂ ਤੈਨੂੰ ਪ੍ਰਸ਼ਾਦਾ ਛਕਾ ਦੇਣਾ, ਜੇ ਤਾਂ ਤੇਰੇ ਨਾਲ ਕੋਈ ਸਾਥੀ ਆਇਆ ਹੈ ਤਾਂ ਉਹਦੇ ਵਾਸਤੇ ਵੀ ਭੋਜਨ ਲੈ ਜੀਂ। ਤਾਂ ਭਾਈ ਮਰਦਾਨਾ ਜੀ ਕਹਿੰਦੇ, ਮੇਰੇ ਨਾਲ ਦੋ ਸਾਥੀ ਆਏ ਨੇ, ਪਰ ਉਹ ਦੋਨੋਂ ਹੀ ਕੁਝ ਨਹੀਂ ਛਕਦੇ, ਸਿਰਫ ਮੈਂ ਹੀ ਛਕਦਾ। ਪਹਿਲਾਂ ਤਾਂ ਤੂੰ ਮੈਨੂੰ ਛਕਾ, ਕਿਉਂਕਿ ਮੈਨੂੰ ਭੁੱਖ ਲੱਗੀ ਹੋਈ ਹੈ। ਸੋ ਭਾਈ ਮਰਦਾਨਾ ਜੀ ਤੇ ਉਹ ਵਿਅਕਤੀ ਚੱਲ ਪੈਂਦੇ ਨੇ। ਇੱਕ ਦੁਕਾਨ ਤੋਂ ਉਸ ਵਿਅਕਤੀ ਨੇ ਭਾਈ ਮਰਦਾਨਾ ਜੀ ਵਾਸਤੇ ਕੜਾਹ ਤੇ ਪੂੜੀਆਂ ਲਿੱਤੀਆਂ। ਜਦੋਂ ਭੋਜਨ ਛਕਣ ਲੱਗੇ ਤਾਂ ਭਾਈ ਮਰਦਾਨਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਨੇ। ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ, ਕਦੀ ਤਾਂ ਇਹੋ ਜਿਹੀ ਥਾਵਾਂ ਤੇ ਪਹੁੰਚ ਜਾਂਦੇ ਹਾਂ ਜਿੱਥੇ ਰਾਖਸ਼ ਹੁੰਦੇ ਨੇ, ਦੈਂਤ ਹੁੰਦੇ ਨੇ, ਤੇ ਮਹਾਰਾਜ ਅੱਜ ਅਸੀਂ ਇਹੋ ਜਿਹੀ ਥਾਂ ਤੇ ਪਹੁੰਚੇ ਹਾਂ ਜਿੱਥੇ ਸਾਰੇ ਲੋਕ ਦੇਵਤੇ ਨੇ। ਸੋ ਭਾਈ ਮਰਦਾਨਾ ਜੀ ਨੇ ਭੋਜਨ ਛਕ ਲਿਆ। ਭੋਜਨ ਛਕਣ ਤੋਂ ਬਾਅਦ ਭਾਈ ਮਰਦਾਨਾ ਜੀ ਨੇ ਸਾਰਾ ਨਗਰ ਵੇਖਿਆ। ਚਾਰ ਘੜੀਆਂ ਤਾਂ ਭਾਈ ਮਰਦਾਨਾ ਜੀ ਨਗਰ ਹੀ ਵੇਖਦੇ ਰਹੇ ਤੇ ਉਸ ਤੋਂ ਬਾਅਦ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵੱਲ ਚੱਲ ਪਏ।
ਜਦੋਂ ਭਾਈ ਮਰਦਾਨਾ ਜੀ ਗੁਰੂ ਸਾਹਿਬ ਜੀ ਦੇ ਵੱਲ ਆ ਹੀ ਰਹੇ ਸੀ ਤਾਂ ਮਹਾਰਾਜ ਨੇ ਭਾਈ ਮਰਦਾਨਾ ਜੀ ਨੂੰ ਦੂਰੋਂ ਹੀ ਦੇਖ ਲਿਆ ਤੇ ਮਹਾਰਾਜ ਨੇ ਦੂਰੋਂ ਹੀ ਗੱਲਾਂ ਸ਼ੁਰੂ ਕਰ ਦਿੱਤੀਆਂ। ਮਹਾਰਾਜ ਕਹਿੰਦੇ, ਕਿਉਂ ਭਾਈ ਮਰਦਾਨਿਆ, ਕਿਵੇਂ ਲੱਗਿਆ ਨਗਰ? ਜਦੋਂ ਗੁਰੂ ਸਾਹਿਬ ਜੀ ਇਹੋ ਜਿਹੇ ਸਵਾਲ ਪੁੱਛ ਰਹੇ ਸੀ ਤਾਂ ਭਾਈ ਮਰਦਾਨਾ ਜੀ ਦਾ ਚਿਹਰਾ ਖਿੜਿਆ ਪਿਆ ਸੀ। ਮਹਾਰਾਜ ਕਹਿੰਦੇ, ਲੱਗਦਾ ਮਰਦਾਨਿਆ ਤੂੰ ਬਹੁਤ ਖੁਸ਼ ਹੈ, ਤੂੰ ਰੱਜ ਕੇ ਭੋਜਨ ਛਕ ਲਿਆ। ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ, ਮੈਂ ਇਹੋ ਜਿਹਾ ਨਗਰ ਆਪਣੀ ਜ਼ਿੰਦਗੀ ਵਿੱਚ ਕਦੇ ਨਹੀਂ ਵੇਖਿਆ। ਇਹ ਸਾਰਾ ਹੀ ਨਗਰ ਸੋਨੇ ਦਾ ਬਣਿਆ ਹੋਇਆ ਹੈ। ਇਸ ਨਗਰ ਦੇ ਵਿੱਚ ਬਣੇ ਬਣਾਏ ਭੋਜਨ ਪਏ ਨੇ ਤੇ ਉਹਨਾਂ ਦਾ ਕੋਈ ਮੁੱਲ ਨਹੀਂ। ਭਾਵੇਂ ਇਸ ਦੇਸ਼ ਦੇ ਵਿੱਚ ਕੋਈ ਬਗਾਨਾ ਆ ਜੇ, ਕੋਈ ਹੋਰ ਦੇਸ਼ ਦਾ ਆ ਜੇ, ਭਾਵੇਂ ਇਸੀ ਦੇਸ਼ ਦਾ ਕੋਈ ਵਿਅਕਤੀ ਹੋਵੇ, ਉਹਨਾਂ ਸਾਰਿਆਂ ਵਾਸਤੇ ਇੱਥੇ ਮੁਫਤ ਹੈ ਚੀਜ਼ਾਂ। ਮਹਾਰਾਜ, ਮੈਂ ਤਾਂ ਅੰਦਰ ਜਲੇਬੀਆਂ, ਕੜਾਹ ਤੇ ਪੂੜੀਆਂ ਛਕ ਕੇ ਆਇਆ। ਉੱਥੇ ਤਾਂ ਰਸਗੁੱਲੇ, ਬੂੰਦੀ, ਲੱਡੂ ਸਭ ਕੁਝ ਪਿਆ ਹੋਇਆ। ਇਹ ਤਾਂ ਸਾਰੇ ਲੋਕ ਬਿਨਾਂ ਮੁੱਲ ਤੋਂ ਹੀ ਸਭ ਕੁਝ ਦੇ ਦਿੰਦੇ ਨੇ। ਜਿਹਨੂੰ ਜੋ ਵੀ ਚਾਹੀਦਾ ਹੈ ਉਹ ਇਸ ਨਗਰ ਦੇ ਵਿੱਚੋਂ ਲੈ ਸਕਦਾ ਹੈ। ਮਹਾਰਾਜ, ਮੈਨੂੰ ਨਾ ਅੰਦਰ ਇੱਕ ਮਨੁੱਖ ਮਿਲਿਆ ਜਿਹਦਾ ਸੁਭਾਅ ਬਹੁਤ ਚੰਗਾ ਸੀ। ਉਹਨੇ ਮੈਨੂੰ ਸਾਰਾ ਭੋਜਨ ਲਿਆ ਕੇ ਦਿੱਤਾ। ਉਹਨੇ ਤਾਂ ਮੈਨੂੰ ਇਹ ਵੀ ਕਿਹਾ ਸੀ ਵੀ ਤੂੰ ਆਪਣੇ ਸਾਥੀਆਂ ਵਾਸਤੇ ਵੀ ਇਹ ਭੋਜਨ ਲੈ ਜਾ। ਫਿਰ ਮੈਂ ਉਸ ਵਿਅਕਤੀ ਨੂੰ ਇਹ ਗੱਲ ਦੱਸੀ ਸੀ ਕਿ ਮੇਰੇ ਸਾਥੀ ਸੰਤੋਖੀ ਨੇ, ਉਹ ਕੁਝ ਨਹੀਂ ਛਕਦੇ, ਇਸ ਲਈ ਮੈਂ ਸਭ ਤੋਂ ਪਹਿਲਾਂ ਆਪ ਭੋਜਨ ਛਕਿਆ ਤੇ ਉਸ ਤੋਂ ਬਾਅਦ ਸਾਰਾ ਨਗਰ ਵੇਖਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਭਾਈ ਮਰਦਾਨਾ ਜੀ ਦੀ ਸਾਰੀ ਗੱਲ ਸੁਣ ਕੇ ਬਹੁਤ ਖੁਸ਼ ਹੋਏ। ਮਹਾਰਾਜ ਕਹਿੰਦੇ, ਵੇਖ ਮਰਦਾਨਿਆ, ਜਿਵੇਂ ਜਿਵੇਂ ਤੂੰ ਸੋਚਿਆ ਸੀ ਉਵੇਂ ਹੀ ਹੋਇਆ ਸਭ ਕੁਝ। ਸਭ ਕੁਝ ਤੇਰੀ ਮਰਜ਼ੀ ਦਾ ਹੋਇਆ। ਮਹਾਰਾਜ ਕਹਿੰਦੇ, ਚੱਲ ਹੁਣ ਆ ਅਸੀਂ ਸ਼ਬਦ ਗਾਈਏ। ਉਦੋਂ ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ, ਇੱਥੋਂ ਦੇ ਲੋਕ ਕਰਦੇ ਕੀ ਹੋਣਗੇ? ਇਹਨਾਂ ਨੇ ਕੋਈ ਨਾ ਕੋਈ ਤਾਂ ਕਰਮ ਕੀਤੇ ਹੋਣਗੇ ਜਿਸ ਕਾਰਨ ਇਹ ਸਾਰੇ ਹੀ ਸੁਖੀ ਨੇ। ਇਸ ਲਈ ਇਹ ਸਾਰੇ ਜੋ ਵੀ ਦਿਲ ਕਰਦਾ ਹੈ ਉਹ ਖਰੀਦ ਲੈਂਦੇ ਨੇ। ਮਹਾਰਾਜ ਕਹਿੰਦੇ, ਮਰਦਾਨਿਆ, ਇਹ ਗੱਲ ਸੁਣ, ਇਹ ਸਾਰਾ ਨਗਰ ਸੱਚੇ ਲੋਕਾਂ ਦਾ ਹੈ। ਇੱਥੇ ਕੋਈ ਵੀ ਝੂਠ ਨਹੀਂ ਬੋਲਦਾ, ਇੱਥੇ ਕੋਈ ਵੀ ਪਾਪ ਨਹੀਂ ਕਰਦਾ, ਇੱਥੇ ਸਾਰੇ ਧਰਮ ਅਨੁਸਾਰ ਜੀਂਦੇ ਨੇ, ਇੱਥੇ ਸਾਰੇ ਲੋਕ ਸੱਚੇ ਤੇ ਸੰਤੋਖੀ ਨੇ, ਕੋਈ ਵੀ ਕੁਕਰਮ ਨਹੀਂ ਕਰਦਾ ਇੱਥੇ। ਇੱਥੇ ਦੇ ਸਾਰੇ ਲੋਕ ਦਾਨ ਪੁੰਨ ਕਰਦੇ ਨੇ ਤੇ ਸਾਰੇ ਲੋਕ ਜਤੀ ਸਤੀ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ, ਇਸ ਕਲਯੁਗ ਦੇ ਅੰਦਰ ਰਾਜਾ ਕਮਲ ਨੈਣ ਵਰਗਾ ਰਾਜਾ ਕੋਈ ਹੋਰ ਨਹੀਂ ਹੈ। ਸਤਾਰਾਂ ਰਾਜੇ ਇੱਕ ਰਾਜੇ ਦੀ ਈਨ ਮੰਨਦੇ ਨੇ। ਰਾਜਾ ਕਮਲ ਨੈਣ ਮਹਾਨ ਪੁਰਸ਼ ਹੈ, ਬਹੁਤ ਧਰਮੀ ਹੈ, ਬਹੁਤ ਚੰਗਾ ਬੰਦਾ ਹੈ।
ਸੋ ਭਾਈ ਮਰਦਾਨਾ ਜੀ ਨੇ ਜਦੋਂ ਇਹ ਗੱਲ ਸੁਣੀ ਤਾਂ ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ, ਜੇ ਇਹ ਨਗਰ ਇੰਨਾ ਚੰਗਾ ਹੈ, ਜੇ ਇੱਥੋਂ ਦੇ ਲੋਕ ਇੰਨੇ ਚੰਗੇ ਨੇ ਤੇ ਜੇ ਇੱਥੇ ਦਾ ਰਾਜਾ ਇੰਨਾ ਚੰਗਾ ਹੈ, ਤਾਂ ਅਸੀਂ ਇੱਥੇ ਹੀ ਕਿਉਂ ਨਾ ਰਹੀਏ? ਪਰਮਾਤਮਾ ਦੀ ਭਗਤੀ ਕਰਨ ਵਾਸਤੇ ਇਹ ਬਹੁਤ ਸ਼ਾਂਤ ਥਾਂ ਹੈ, ਬਹੁਤ ਰਮਣੀਕ ਜਿਹੀ ਥਾਂ ਹੈ। ਤੇ ਨਾਲ ਮਹਾਰਾਜ, ਇੱਥੇ ਤਾਂ ਬਣਿਆ ਬਣਾਇਆ ਭੋਜਨ ਮੁਫਤ ਵਿੱਚ ਮਿਲ ਜਾਂਦਾ ਹੈ, ਜਿਹਦਾ ਕੋਈ ਮੁੱਲ ਹੀ ਨਹੀਂ ਹੈ। ਇਸ ਤੋਂ ਵਧੀਆ ਨਗਰ ਕਿਹੜਾ ਹੋ ਸਕਦਾ ਹੈ? ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆਂ ਵੇਖ, ਇੱਥੇ ਸਦਾ ਲਈ ਰਹਿਣਾ ਤੇ ਇੱਥੋਂ ਚਲੇ ਜਾਣਾ ਇਹ ਸਾਡੇ ਵੱਸ ਵਿੱਚ ਨਹੀਂ ਹੈ। ਅਸਲ ਵਿੱਚ ਤਾਂ ਸਾਧ ਸੰਗਤ ਜੀ ਸਭ ਕੁਝ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਹੀ ਵੱਸ ਵਿੱਚ ਹੈ, ਪਰ ਇੱਥੇ ਗੁਰੂ ਮਹਾਰਾਜ ਸਾਨੂੰ ਸਮਝਾ ਰਹੇ ਨੇ ਕਿ ਕਿਤੇ ਰਹਿਣਾ ਤੇ ਕਿਤੋਂ ਚਲੇ ਜਾਣਾ ਇਹ ਇਨਸਾਨ ਦੇ ਵੱਸ ਦੀ ਗੱਲ ਨਹੀਂ ਹੈ। ਇਹ ਸਭ ਕੁਝ ਕਰਤੇ ਪੁਰਖ ਨੇ ਲਿਖਿਆ ਹੋਇਆ। ਜਿੱਥੇ ਪਰਮਾਤਮਾ ਲੈ ਕੇ ਜਾਂਦਾ ਹੈ ਉੱਥੇ ਚਲੇ ਜਾਵਾਂਗੇ। ਸੋ ਭਾਈ ਮਰਦਾਨਾ ਜੀ ਨੂੰ ਗੁਰੂ ਸਾਹਿਬ ਕਹਿੰਦੇ, ਵੇਖ ਮਰਦਾਨਿਆ, ਅਸੀਂ ਊਈਂ ਨਹੀਂ ਤੁਰੀ ਫਿਰਦੇ, ਅਸੀਂ ਪਰਮਾਤਮਾ ਦੇ ਹੁਕਮ ਵਿੱਚ ਤੁਰੇ ਫਿਰਦੇ ਹਾਂ। ਇਹ ਬਚਨ ਕਰਕੇ ਭਾਈ ਮਰਦਾਨਾ ਜੀ ਨੂੰ ਗੁਰੂ ਮਹਾਰਾਜ ਸ਼ਾਂਤ ਚਿੱਤ ਹੋ ਕੇ ਬਹਿ ਗਏ। ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਇਹੋ ਜਿਹੇ ਅਲੌਕਿਕ ਨੇ, ਜਿਹੜਾ ਵੀ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਦਾ ਹੈ ਉਹਦੇ ਸਾਰੇ ਪਾਪ, ਦੁੱਖ, ਕਲੇਸ਼, ਸੰਕਟ ਨਾਸ਼ ਹੋ ਜਾਂਦੇ ਨੇ। ਸੋ ਐਸੇ ਸਤਿਗੁਰੂ ਇੱਕ ਰਸ ਪਰਮਾਤਮਾ ਦੇ ਵਿੱਚ ਬਿਰਤੀ ਟਿਕਾ ਕੇ ਬਹਿ ਜਾਂਦੇ ਨੇ। ਸਾਧ ਸੰਗਤ ਜੀ, ਇਸੇ ਤਰੀਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉੱਥੇ ਸੱਤ ਦਿਨ ਅਡੋਲ ਸ਼ਾਂਤ ਚਿੱਤ ਬੈਠੇ ਰਹੇ। ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਐਸੇ ਸਤਿਗੁਰੂ ਨੇ ਜਿਨ੍ਹਾਂ ਦਾ ਨਾਮ ਲਿੱਤਿਆ ਜਮਦੂਤ ਵੀ ਨੇੜੇ ਨਹੀਂ ਆਉਂਦੇ। ਸੋ ਸਵੇਰੇ ਸ਼ਾਮ ਭਾਈ ਮਰਦਾਨਾ ਜੀ ਨਗਰ ਵਿੱਚ ਜਾਂਦੇ ਤੇ ਜਿੱਥੋਂ ਦਿਲ ਕਰਦਾ ਉੱਥੋਂ ਭਾਈ ਮਰਦਾਨਾ ਜੀ ਭੋਜਨ ਛਕ ਲੈਂਦੇ। ਜਿਸ ਦੁਕਾਨ ਦੇ ਅੱਗੇ ਵੀ ਭਾਈ ਮਰਦਾਨਾ ਜੀ ਜਾਂਦੇ ਤੇ ਉਸ ਨੂੰ ਕਹਿੰਦੇ ਵੀ ਮੈਨੂੰ ਭੁੱਖ ਲੱਗੀ ਹੈ, ਤਾਂ ਉਹ ਦੁਕਾਨ ਵਾਲੇ ਭਾਈ ਮਰਦਾਨਾ ਜੀ ਨੂੰ ਉਸੇ ਵਕਤ ਭੋਜਨ ਪਾ ਕੇ ਦੇ ਦਿੰਦੇ ਨੇ। ਭਾਈ ਮਰਦਾਨਾ ਜੀ ਨੇ ਪੂੜੀਆਂ ਤੇ ਕੜਾਹ ਰੋਜ਼ ਛਕਣਾ ਤੇ ਨਾਲ ਹਿਰਦੇ ਵਿੱਚ ਖੁਸ਼ੀ ਵੀ ਮਨਾਣੀ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਇਹੋ ਜਿਹੇ ਸੁੰਦਰ ਨਗਰ ਵਿੱਚ ਲੈ ਕੇ ਆਏ ਨੇ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਉੱਥੇ ਬੈਠੇ ਹੋਏ ਸਮਾਧੀ ਵਿੱਚ ਸੱਤ ਦਿਨ ਹੋ ਗਏ ਨੇ ਤੇ ਇੱਕ ਦਿਨ ਭਾਈ ਮਰਦਾਨਾ ਜੀ ਨੂੰ ਨਗਰ ਦੇ ਵਿੱਚ ਉਹੀ ਵਿਅਕਤੀ ਮਿਲਿਆ ਜਿਹੜਾ ਭਾਈ ਮਰਦਾਨਾ ਜੀ ਨੂੰ ਪਹਿਲੇ ਦਿਨ ਮਿਲਿਆ ਸੀ। ਉਹ ਕਹਿੰਦਾ, ਮਰਦਾਨਾ ਜੀ, ਤੁਹਾਡੇ ਨਾਲ ਜਿਹੜੇ ਸੰਗੀ ਆਏ ਨੇ, ਜਿਹੜੇ ਤੁਹਾਡੇ ਨਾਲ ਸਾਥੀ ਨੇ, ਉਹਨਾਂ ਨੂੰ ਅਸੀਂ ਕਦੀ ਨਗਰ ਵਿੱਚ ਨਹੀਂ ਵੇਖਿਆ। ਉਹ ਕਿੱਥੇ ਬੈਠੇ ਹੋਏ ਨੇ ਤੇ ਉਹ ਭੋਜਨ ਕਿੱਥੋਂ ਛਕਦੇ ਨੇ? ਤਾਂ ਭਾਈ ਮਰਦਾਨਾ ਜੀ ਕਹਿੰਦੇ, ਸਾਡੇ ਸਤਿਗੁਰੂ ਜੀ ਸੰਤੋਖੀ ਨੇ। ਜੇ ਕੋਈ ਸ਼ਰਧਾ ਧਾਰ ਕੇ ਪਿਆਰ ਨਾਲ ਉਹਨਾਂ ਕੋਲ ਭੋਜਨ ਲੈ ਜੇ ਤਾਂ ਗੁਰੂ ਮਹਾਰਾਜ ਛਕ ਲੈਂਦੇ ਨੇ। ਮੇਰੇ ਸਤਿਗੁਰੂ ਜੀ ਤੇ ਭਾਈ ਬਾਲਾ ਜੀ ਮੇਰੇ ਸਾਥੀ, ਦੋਨੋਂ ਬਾਗ ਦੇ ਵਿੱਚ ਬੈਠੇ ਹੋਏ ਨੇ। ਉਹ ਵਿਅਕਤੀ ਭਾਈ ਮਰਦਾਨਾ ਜੀ ਦੀ ਗੱਲ ਸੁਣ ਕੇ ਮਨ ਦੇ ਵਿੱਚ ਇਹ ਫੁਰਨਾ ਆਇਆ ਵੀ ਇਹੋ ਜਿਹੇ ਕਿਹੜੇ ਸੰਤ ਨੇ ਜਿਨ੍ਹਾਂ ਨੇ ਸੱਤ ਦਿਨਾਂ ਤੋਂ ਕੁਝ ਛਕਿਆ ਹੀ ਨਹੀਂ। ਉਹ ਸੋਚਦਾ ਹੈ ਵੀ ਮੈਨੂੰ ਇਹੋ ਜਿਹੇ ਸੰਤਾਂ ਦੇ ਦਰਸ਼ਨ ਕਰਨੇ ਚਾਹੀਦੇ ਨੇ। ਸੋ ਉਸ ਵਿਅਕਤੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੇ Bhai bala ji ਵਾਸਤੇ ਪੰਜ ਸੇਰ ਭੋਜਨ ਆਪਣੇ ਨਾਲ ਲਿਆ ਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਚੱਲ ਪਏ। ਜਿਸ ਥਾਂ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਅੱਖਾਂ ਬੰਦ ਕਰਕੇ ਬਿਰਾਜਮਾਨ ਸਨ, ਉਸ ਥਾਂ ਤੇ ਉਹ ਵਿਅਕਤੀ ਪਹੁੰਚ ਗਿਆ। ਉਸ ਵਿਅਕਤੀ ਦੇ ਨਾਲ ਭਾਈ ਮਰਦਾਨਾ ਜੀ ਵੀ ਸਨ। ਉਹਨਾਂ ਨੇ ਗੁਰੂ ਮਹਾਰਾਜ ਜੀ ਨੂੰ ਮੱਥਾ ਟੇਕਿਆ। ਉਸ ਵਿਅਕਤੀ ਨੇ ਬਹੁਤੀ ਸ਼ਰਧਾ ਦਿਖਾਈ ਤੇ ਗੁਰੂ ਮਹਾਰਾਜ ਜੀ ਨੂੰ ਬੜੇ ਪ੍ਰੇਮ ਵਸ ਹੋ ਕੇ ਮੱਥਾ ਟੇਕਿਆ। ਤੇ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਅੱਗੇ ਭੋਜਨ ਰੱਖਿਆ ਤਾਂ ਉਹ ਵਿਅਕਤੀ ਕਹਿਣ ਲੱਗਾ, ਮਹਾਰਾਜ, ਮੈਂ ਆਪ ਜੀ ਦੇ ਪ੍ਰਤੀ ਬਹੁਤ ਸ਼ਰਧਾ ਧਾਰ ਕੇ ਪਿਆਰ ਨਾਲ ਆਪ ਜੀ ਵਾਸਤੇ ਭੋਜਨ ਲੈ ਕੇ ਆਇਆ, ਕਿਰਪਾ ਕਰੋ ਤੇ ਇਸ ਭੋਜਨ ਨੂੰ ਛਕ ਲਵੋ। ਮਹਾਰਾਜ, ਮੈਂ ਆਪ ਜੀ ਦੀ ਮਹਿਮਾ ਸੁਣੀ ਹੈ ਤੇ ਆਪ ਜੀ ਦੀ ਮਹਿਮਾ ਸੁਣ ਕੇ ਆਪ ਜੀ ਦੇ ਦਰਸ਼ਨ ਕਰਨ ਆਇਆ। ਮਹਾਰਾਜ, ਤੁਹਾਡੇ ਅੰਦਰ ਸੰਸਾਰ ਦੇ ਨਾਲ ਕੋਈ ਵੀ ਲਗਾਵ ਨਹੀਂ ਤੇ ਨਾ ਹੀ ਇਸ ਸੰਸਾਰ ਦੇ ਨਾਲ ਕੋਈ ਮੋਹ ਹੈ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਭੋਜਨ ਨੂੰ ਵੇਖਿਆ ਤੇ ਉਸ ਵਿਅਕਤੀ ਨੂੰ ਵੇਖ ਕੇ ਮਹਾਰਾਜ ਨੇ ਬੋਲਿਆ, ਮਹਾਰਾਜ ਕਹਿੰਦੇ, ਤੁਸੀਂ ਕੌਣ ਹੋ? ਇਹ ਭੋਜਨ ਕਿਹਨੇ ਭੇਜਿਆ ਤੇ ਤੁਸੀਂ ਕਿਸ ਕੰਮ ਵਾਸਤੇ ਸਾਡੇ ਕੋਲ ਆਏ ਹੋ? ਤਾਂ ਉਹ ਵਿਅਕਤੀ ਹੱਥ ਜੋੜ ਕੇ ਕਹਿੰਦਾ, ਮਹਾਰਾਜ, ਮੈਨੂੰ ਐਵੇਂ ਲੱਗਦਾ ਹੈ ਵੀ ਤੁਸੀਂ ਮੇਰੀ ਮੁਕਤੀ ਕਰਾਉਂਗੇ। ਮਹਾਰਾਜ, ਜਦੋਂ ਮੈਂ ਤੁਹਾਡੀ ਸਿਫਤ ਸੁਣੀ ਤਾਂ ਮੈਥੋਂ ਰਿਹਾ ਨਹੀਂ ਗਿਆ, ਤਾਂ ਹੀ ਮੈਂ ਤੁਹਾਡੇ ਦਰਸ਼ਨ ਕਰਨ ਵਾਸਤੇ ਆ ਗਿਆ। ਤੁਹਾਨੂੰ ਸੱਤ ਦਿਨ ਹੋ ਗਏ ਇੱਥੇ ਬੈਠਿਆਂ ਨੂੰ, ਪਰ ਤੁਸੀਂ ਇੱਕ ਵਾਰ ਵੀ ਨਗਰ ਵੇਖਣ ਨਹੀਂ ਆਏ। ਮਹਾਰਾਜ, ਸਾਡਾ ਤਾਂ ਨਗਰ ਇਹੋ ਜਿਹਾ ਹੈ ਵੀ ਦੂਰੋਂ ਦੂਰੋਂ ਲੋਕ ਇੱਥੇ ਦੇਖਣ ਨੂੰ ਆਉਂਦੇ ਨੇ ਇਸ ਨਗਰ ਨੂੰ, ਪਰ ਤੁਸੀਂ ਤਾਂ ਸੱਤ ਦਿਨਾਂ ਤੋਂ ਇੱਕੋ ਥਾਂ ਤੇ ਬੈਠੇ ਹੋ, ਨਗਰ ਦੇ ਵਿੱਚ ਨਹੀਂ ਆਏ ਤੇ ਤੁਸੀਂ ਤਾਂ ਭੋਜਨ ਵੀ ਨਹੀਂ ਛਕਿਆ। ਮਹਾਰਾਜ, ਕਿਰਪਾ ਕਰੋ, ਮੈਂ ਆਪ ਜੀ ਵਾਸਤੇ ਇਹ ਭੋਜਨ ਲੈ ਕੇ ਆਇਆ, ਕਿਰਪਾ ਕਰੋ ਇਸ ਭੋਜਨ ਨੂੰ ਛਕ ਲਵੋ। ਉਹ ਵਿਅਕਤੀ ਕਹਿੰਦਾ, ਮਹਾਰਾਜ, ਜਿਹੜਾ ਸਾਡਾ ਰਾਜਾ ਹੈ ਨਾ, ਉਹ ਬਹੁਤ ਧਰਮੀ ਹੈ। ਉਸ ਕਿਸੇ ਤੇ ਜ਼ੋਰ ਜਾਂ ਧੱਕਾ ਨਹੀਂ ਕਰਦਾ, ਉਹ ਸਾਰਿਆਂ ਨੂੰ ਬਰਾਬਰ ਸਮਝਦਾ ਹੈ। ਮਹਾਰਾਜ, ਸਾਡਾ ਰਾਜਾ ਕਿਸੇ ਨੂੰ ਵੀ ਆਪਣੇ ਅਧੀਨ ਹੋਣ ਵਾਸਤੇ ਨਹੀਂ ਕਹਿੰਦਾ, ਪਰ ਤਦ ਵੀ ਸਤਾਰਾਂ ਰਾਜੇ ਸਾਡੇ ਰਾਜੇ ਦੀ ਈਨ ਮੰਨ ਕੇ ਬੈਠੇ ਨੇ, ਉਹ ਵੀ ਖੁਦ ਬ ਖੁਦ। ਸਾਡਾ ਤਾਂ ਰਾਜਾ ਕਿਸੇ ਦੇ ਨਾਲ ਜ਼ੋਰ ਜ਼ਬਰਦਸਤੀ ਨਹੀਂ ਕਰਦਾ, ਸਾਡਾ ਰਾਜਾ ਕਿਸੇ ਦੇ ਨਾਲ ਧੱਕਾ ਨਹੀਂ ਕਰਦਾ। ਮਹਾਰਾਜ, ਸਾਡਾ ਰਾਜਾ ਧਰਮੀ ਹੈ ਤੇ ਸਾਡਾ ਨਗਰ ਵੀ ਪਵਿੱਤਰ ਹੈ, ਕਿਰਪਾ ਕਰੋ ਇਹ ਭੋਜਨ ਛਕ ਲਵੋ। ਤਾਂ ਉਸ ਵਿਅਕਤੀ ਦੀ ਸਾਰੀ ਗੱਲ ਸੁਣ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਬੋਲੇ, ਮਹਾਰਾਜ ਕਹਿੰਦੇ, ਜਿਸ ਰਾਜੇ ਦੀ ਤੂੰ ਗੱਲ ਕਰ ਰਿਹਾ ਹੈ ਉਹਦੇ ਵਿੱਚ ਇੱਕ ਦੋਸ਼ ਹੈਗਾ, ਜਿਸ ਦੋਸ਼ ਦੇ ਕਾਰਨ ਅਸੀਂ ਭੋਜਨ ਨਹੀਂ ਛਕ ਸਕਦੇ।
ਮਹਾਰਾਜ ਕਹਿੰਦੇ, ਅਸੀਂ ਉੱਥੋਂ ਭੋਜਨ ਨਹੀਂ ਛਕਦੇ ਜਿੱਥੇ ਦੋਸ਼ ਹੋਵੇ, ਤੇ ਜਿੱਥੇ ਦੋਸ਼ ਨਾ ਹੋਵੇ ਉਹ ਥਾਂ ਹੀ ਪਵਿੱਤਰ ਹੋ ਜਾਂਦੀ ਹੈ। ਗੁਰੂ ਮਹਾਰਾਜ ਜੀ ਦੀ ਇਹ ਗੱਲ ਸੁਣ ਕੇ ਉਹ ਵਿਅਕਤੀ ਕਹਿੰਦਾ, ਮਹਾਰਾਜ, ਸਾਡੇ ਰਾਜੇ ਦੇ ਵਿੱਚ ਕੋਈ ਦੋਸ਼ ਨਹੀਂ, ਉਹ ਤਾਂ ਨਿਰਦੋਸ਼ ਹੈ। ਮਹਾਰਾਜ, ਤੁਸੀਂ ਸਾਡੇ ਰਾਜੇ ਦੇ ਵਿੱਚ ਕਿਹੜਾ ਦੋਸ਼ ਦੇਖ ਲਿਆ ਜਿਹੜਾ ਤੁਸੀਂ ਭੋਜਨ ਨਹੀਂ ਛਕਣਾ? ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਭਾਈ, ਜਿਸ ਦੇ ਵਿੱਚ ਦੋਸ਼ ਹੁੰਦਾ ਹੈ ਉਹਨੂੰ ਪਤਾ ਹੁੰਦਾ ਹੈ ਵੀ ਮੇਰੇ ਵਿੱਚ ਆਹ ਦੋਸ਼ ਹੈ, ਪਰ ਹੋਰਨਾਂ ਲੋਕਾਂ ਨੂੰ ਇਸ ਬਾਰੇ ਪਤਾ ਨਹੀਂ ਚੱਲਦਾ। ਰਾਜਾ ਆਪ ਹੀ ਜਾਣਦਾ ਵੀ ਉਹਦੇ ਵਿੱਚ ਕੀ ਦੋਸ਼ ਹੈ। ਇਹ ਕਹਿ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਚੁੱਪ ਹੋ ਗਏ। ਗੁਰੂ ਮਹਾਰਾਜ ਜੀ ਨੇ ਇਸ ਤੋਂ ਬਾਅਦ ਕੋਈ ਬਚਨ ਨਹੀਂ ਕੀਤਾ। ਉਹ ਵਿਅਕਤੀ ਨੇ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ, ਮੱਥਾ ਟੇਕਿਆ ਤੇ ਰਾਜੇ ਕੋਲ ਚਲੇ ਗਿਆ। ਉਹ ਵਿਅਕਤੀ ਰਾਜੇ ਨੂੰ ਕਹਿੰਦਾ, ਰਾਜਨ, ਸਾਡੇ ਨਗਰ ਦੇ ਵਿੱਚ ਤਿੰਨ ਫਕੀਰ ਆਏ ਨੇ। ਉਹਨਾਂ ਤਿੰਨ ਫਕੀਰਾਂ ਦੇ ਵਿੱਚੋਂ ਇੱਕ ਤਾਂ ਭੋਜਨ ਛਕਦਾ ਹੈ, ਲੇਕਿਨ ਜਿਹੜੇ ਉਹਨਾਂ ਦੇ ਦੋ ਸਾਥੀ ਨੇ ਉਹਨਾਂ ਨੇ ਕੋਈ ਭੋਜਨ ਨਹੀਂ ਛਕਿਆ। ਸੱਤ ਦਿਨ ਹੋ ਚੁੱਕੇ ਨੇ, ਉਹ ਨਗਰ ਦੇ ਬਾਹਰ ਬਿਨਾਂ ਖਾਧੇ ਪੀਤੇ ਬੈਠੇ ਹੋਏ ਨੇ, ਉਹਨਾਂ ਨੇ ਕੋਈ ਵੀ ਭੋਜਨ ਨਹੀਂ ਛਕਿਆ। ਤੇ ਜਦੋਂ ਮੈਂ ਉਹਨਾਂ ਵਾਸਤੇ ਭੋਜਨ ਲੈ ਕੇ ਗਿਆ, ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਡੇ ਰਾਜੇ ਦੇ ਵਿੱਚ ਇੱਕ ਦੋਸ਼ ਹੈ ਜਿਸ ਕਾਰਨ ਉਹ ਭੋਜਨ ਨਹੀਂ ਛਕ ਸਕਦੇ। ਜਦੋਂ ਮੈਂ ਉਸ ਮਹਾਂਪੁਰਖ ਸੰਤਾਂ ਨੂੰ ਇਹ ਗੱਲ ਪੁੱਛੀ ਵੀ ਸਾਡੇ ਰਾਜੇ ਦੇ ਵਿੱਚ ਕਿਹੜਾ ਦੋਸ਼ ਹੈ, ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਰਾਜੇ ਨੂੰ ਖੁਦ ਨੂੰ ਪਤਾ ਹੈ ਵੀ ਉਹਦੇ ਵਿੱਚ ਕਿਹੜਾ ਦੋਸ਼ ਹੈ। ਰਾਜਾ ਬਹੁਤ ਹੈਰਾਨ ਹੋਇਆ ਵੀ ਮੈਨੂੰ ਤਾਂ ਇਹ ਕਦੀ ਮਿਲੇ ਹੀ ਨਹੀਂ ਇਹੋ ਜਿਹੇ ਸੰਤ, ਫਿਰ ਇਹ ਮੇਰੀ ਗੱਲਾਂ ਕਿਵੇਂ ਕਰ ਰਹੇ ਨੇ, ਇਹਨਾਂ ਨੂੰ ਮੇਰੇ ਬਾਰੇ ਕਿਵੇਂ ਪਤਾ ਲੱਗ ਗਿਆ? ਮਨ ਵਿੱਚ ਸੋਚਦਾ ਹੈ, ਲੱਗਦਾ ਇਹ ਸੰਤ ਬਹੁਤ ਵੱਡੀ ਸ਼ਕਤੀ ਦੇ ਮਾਲਕ ਨੇ। ਜਦੋਂ ਕਮਲ ਨੈਣ ਨੇ ਗੁਰੂ ਮਹਾਰਾਜ ਜੀ ਦੀ ਇਹ ਗੱਲਾਂ ਸੁਣੀ ਤਾਂ ਉਹ ਬਹੁਤ ਅਚਰਜ ਹੋਇਆ, ਕਹਿੰਦਾ ਵੀ ਮੈਨੂੰ ਇਹ ਸੰਤ ਤਾਂ ਕਦੇ ਵੀ ਨਹੀਂ ਮਿਲੇ। ਸੋ ਰਾਜਾ ਉਸ ਵਿਅਕਤੀ ਨੂੰ ਕਹਿੰਦਾ ਵੀ ਮੈਂ ਤੇਰੇ ਨਾਲ ਚੱਲਦਾ ਤੇ ਮੈਨੂੰ ਦਿਖਾ ਵੀ ਕਿਹੜੇ ਸੰਤ ਆਏ ਨੇ। ਸੋ ਰਾਜੇ ਦੇ ਮਨ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਲਈ ਬਹੁਤ ਭਾਵਨਾ ਜਾਗੀ ਤੇ ਉਹ ਰਾਜਾ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਚੱਲ ਪਿਆ। ਰਾਜੇ ਨੇ ਆਪਣੇ ਨਾਲ ਸੈਨਿਕ ਤੇ ਸਿਪਾਹੀ ਲੈ ਲਏ ਤੇ ਗੁਰੂ ਸਾਹਿਬ ਜੀ ਨੂੰ ਭੇਟਾ ਕਰਨ ਵਾਸਤੇ ਬਹੁਤ ਸੋਹਣੀਆਂ ਵਸਤੂਆਂ ਲੈ ਲਈਆਂ। ਸੋ ਇਹ ਰਾਜਾ ਜਦੋਂ ਗੁਰੂ ਸਾਹਿਬ ਜੀ ਦੇ ਕੋਲ ਪਹੁੰਚਿਆ, ਇਹਨੇ ਗੁਰੂ ਸਾਹਿਬ ਜੀ ਨੂੰ ਮੱਥਾ ਟੇਕਿਆ ਤੇ ਗੁਰੂ ਮਹਾਰਾਜ ਜੀ ਦੇ ਕੋਲ ਬਹਿ ਗਿਆ। ਰਾਜਾ ਕਹਿੰਦਾ, ਮਹਾਰਾਜ, ਮੇਰੇ ਵਿੱਚ ਇਹੋ ਜਿਹਾ ਕਿਹੜਾ ਦੋਸ਼ ਹੈ ਜਿਸ ਦੋਸ਼ ਦੀ ਤੁਸੀਂ ਗੱਲ ਕਰ ਰਹੇ ਹੋ? ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਰਾਜਾ ਕਮਲ ਨੈਣ, ਤੂੰ ਧਰਮੀ ਹੈ, ਪਰ ਤੂੰ ਮਨ ਦਾ ਮਾਨ ਨਹੀਂ ਛੱਡਿਆ ਹਲੇ ਤੱਕ। ਤੂੰ ਕਹਿੰਦਾ ਵੀ ਸਾਰੇ ਇੱਕੋ ਵਰਗੇ ਨੇ, ਸਾਰੇ ਮੇਰੇ ਵਰਗੇ ਨੇ, ਪਰ ਤੂੰ ਇਹਨਾਂ ਸਤਾਰਾਂ ਰਾਜਿਆਂ ਤੋਂ ਆਪਣੀ ਈਨ ਮਨਵਾਈ ਹੈ। ਮਹਾਰਾਜ ਕਹਿੰਦੇ, ਕਮਲ ਨੈਣ, ਕੇਵਲ ਤੂੰ ਹੀ ਨਹੀਂ, ਇਹ ਸਾਰਾ ਸੰਸਾਰ ਮਾਨ ਵਿੱਚ ਤੁਰਿਆ ਫਿਰਦਾ ਹੈ। ਮਹਾਰਾਜ ਕਹਿੰਦੇ, ਇਸ ਸੰਸਾਰ ਦੇ ਵਿੱਚ ਕੋਈ ਵਿਰਲਾ ਹੀ ਹੈ ਜਿਹਨੇ ਆਪਣੇ ਮਾਨ ਨੂੰ, ਆਪਣੇ ਹੰਕਾਰ ਨੂੰ ਜਿੱਤ ਲਿਆ ਹੋਵੇ। ਪਹਿਲਾਂ ਮਾਨ ਨੂੰ ਜਿੱਤਿਆ ਜਾਂਦਾ ਹੈ, ਫਿਰ ਮੋਹ ਨੂੰ ਜਿੱਤਿਆ ਜਾਂਦਾ ਹੈ। ਪਹਿਲਾਂ ਹਉਮੈ ਛੱਡੀ ਜਾਂਦੀ ਹੈ, ਫਿਰ ਮੋਹ ਛੁੱਟਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਸਾਰੀ ਗੱਲ ਸੁਣ ਕੇ ਰਾਜਾ ਕਮਲ ਨੈਣ ਬੋਲਿਆ, ਮਹਾਰਾਜ, ਪਰ ਮੈਂ ਤਾਂ ਕਦੀ ਕਿਸੇ ਨੂੰ ਇਹ ਗੱਲ ਨਹੀਂ ਕਹੀ ਕਿ ਮੇਰੀ ਈਨ ਮੰਨੋ। ਮਹਾਰਾਜ, ਉਹ ਤਾਂ ਸਾਰੇ ਰਾਜੇ ਜਿਹੜੇ ਸਤਾਰਾਂ ਰਾਜਿਆਂ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਸਾਰੇ ਰਾਜੇ ਆਪੇ ਮੇਰੀ ਈਨ ਮੰਨਦੇ ਨੇ। ਮਹਾਰਾਜ, ਜੇ ਤੁਸੀਂ ਹਲੇ ਵੀ ਮੇਰੇ ਵਿੱਚ ਹੰਕਾਰ ਦੇਖਦੇ ਹੋ, ਹਉਮੈ ਵੇਖਦੇ ਹੋ, ਤਾਂ ਕਿਰਪਾ ਕਰੋ ਮੇਰੇ ਵਿੱਚੋਂ ਇਹ ਹਉਮੈ, ਇਹ ਹੰਕਾਰ ਦਾ ਰੋਗ ਦੂਰ ਕਰ ਦਿਓ। ਮਹਾਰਾਜ ਕਹਿੰਦੇ, ਕਮਲ ਨੈਣ, ਜੇ ਤੇਰੇ ਵਿੱਚ ਮਾਨ ਨਹੀਂ ਨਾ ਹੈਗਾ, ਤਾਂ ਤੂੰ ਰਾਜਾ ਸੁਦਰਸੈਨ ਦੀ ਈਨ ਮੰਨ ਲੈ। ਫੇਰ ਅਸੀਂ ਮੰਨਾਂਗੇ ਵੀ ਤੇਰੇ ਵਿੱਚ ਮਾਨ ਨਹੀਂ ਹੈਗਾ। ਫੇਰ ਅਸੀਂ ਸਮਝ ਲਵਾਂਗੇ ਵੀ ਤੇਰੇ ਵਿੱਚ ਇੱਕ ਵੀ ਦੋਸ਼ ਨਹੀਂ ਹੈਗਾ। ਮਹਾਰਾਜ ਕਹਿੰਦੇ, ਜੇ ਤੂੰ ਸਾਡੀ ਇਹ ਗੱਲ ਮੰਨ ਲਈ ਤਾਂ ਤੈਨੂੰ ਜਿਉਂਦਿਆਂ ਜੀ ਮੁਕਤ ਕਰ ਦਾਂਗੇ। ਮਹਾਰਾਜ ਕਹਿੰਦੇ, ਤੂੰ ਸਤਾਰਾਂ ਰਾਜਿਆਂ ਦਾ ਰਾਜਾ ਹੈ, ਇਹ ਹੰਕਾਰ ਛੱਡ ਦੇ ਬਸ। ਕਮਲ ਨੈਣ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋਇਆ। ਉਹ ਗੁਰੂ ਮਹਾਰਾਜ ਨੂੰ ਕਹਿੰਦਾ, ਮਹਾਰਾਜ, ਤੁਸੀਂ ਸੁਦਰਸੈਨ ਦੀ ਕੀ ਗੱਲ ਕਰਦੇ ਹੋ? ਜੇ ਤੁਸੀਂ ਹੁਕਮ ਕਰੋ ਤਾਂ ਮੈਂ ਤਾਂ ਸੁਦਰਸੈਨ ਦੇ ਕੁੱਤਿਆਂ ਦੀ ਵੀ ਈਨ ਮੰਨ ਸਕਦਾ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਮਲ ਨੈਣ ਦੇ ਇਹ ਬਚਨ ਸੁਣੇ ਤਾਂ ਗੁਰੂ ਮਹਾਰਾਜ ਬਹੁਤ ਪ੍ਰਸੰਨ ਹੋਏ। ਗੁਰੂ ਮਹਾਰਾਜ ਕਹਿੰਦੇ, ਕਮਲ ਨੈਣ, ਤੂੰ ਧੰਨ ਹੈ, ਤੇਰੀ ਵਡਿਆਈ ਰਾਜੇ ਜਨਕ ਵਰਗੀ ਹੈ। ਮਹਾਰਾਜ ਕਹਿੰਦੇ, ਕਮਲ ਨੈਣ, ਤੈਨੂੰ ਇਸ ਗੱਲ ਦਾ ਪਤਾ ਹੈ ਵੀ ਤੈਨੂੰ ਇਹ ਵਡਿਆਈ ਕਿਉਂ ਮਿਲੀ ਹੈ? ਕਿਉਂਕਿ ਤੂੰ ਰਾਜੇ ਜਨਕ ਦੀ ਦਿਲੋਂ ਸੇਵਾ ਕੀਤੀ ਸੀ, ਇਸ ਲਈ ਤੂੰ ਰਾਜਾ ਜਨਕ ਵਾਂਗੂ ਹੀ ਬਣ ਗਿਆ। ਜਦੋਂ ਰਾਜਾ ਕਮਲ ਨੈਣ ਨੇ ਇਹ ਗੱਲ ਸੁਣੀ ਤਾਂ ਉਹਨੂੰ ਮਨ ਦੇ ਵਿੱਚ ਸੰਸਾ ਪੈਦਾ ਹੋਇਆ। ਉਹ ਕਹਿੰਦਾ, ਮਹਾਰਾਜ, ਤੁਸੀਂ ਇਹ ਗੱਲ ਕਹੀ ਹੈ ਵੀ ਮੈਂ ਰਾਜੇ ਜਨਕ ਦੀ ਸੇਵਾ ਕੀਤੀ ਹੈ, ਪਰ ਮੈਂ ਤਾਂ ਰਾਜੇ ਜਨਕ ਨੂੰ ਕਦੀ ਵੇਖਿਆ ਵੀ ਨਹੀਂ। ਤੁਸੀਂ ਸ਼ਾਇਦ ਪਿਛਲੇ ਜਨਮ ਦੀ ਗੱਲ ਕਰਦੇ ਹੋ, ਤੇ ਜੇ ਮਹਾਰਾਜ ਆਪ ਜੀ ਮੇਰੇ ਪਿਛਲੇ ਜਨਮ ਦੀ ਗੱਲ ਕਰ ਰਹੇ ਹੋ ਤਾਂ ਗੁਰੂ ਜੀ ਤੁਹਾਨੂੰ ਸਾਰੇ ਜਨਮਾਂ ਦਾ ਪਤਾ ਹੈ। ਆਪ ਜੀ ਨੂੰ ਆਉਣ ਵਾਲੇ ਸਮੇਂ ਦਾ ਵੀ ਪਤਾ ਹੈ ਤੇ ਬੀਤੇ ਹੋਏ ਸਮੇਂ ਦਾ ਵੀ ਪਤਾ ਹੈ। ਆਪ ਕਿਰਪਾ ਕਰਕੇ ਮੈਨੂੰ ਪਿਛਲੇ ਜਨਮ ਬਾਰੇ ਦੱਸ ਦਿਓ।
ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਰਾਜਾ ਕਮਲ ਨੈਣ, ਜਦੋਂ ਜਨਕ ਰਾਜਾ ਤ੍ਰੇਤਾ ਯੁੱਗ ਦੇ ਵਿੱਚ ਇਸ ਧਰਤੀ ਤੇ ਆਇਆ ਤੇ ਜਦੋਂ ਉਹਨਾਂ ਨੇ ਰਾਜ ਭਾਗ ਕੀਤਾ, ਉਦੋਂ ਤੇਰਾ ਨਾਮ ਸੀ ਸਫਾ ਚੰਦ। ਤੂੰ ਆਪਣੇ ਬੜੇ ਤਨੋਂ ਮਨੋਂ ਰਾਜੇ ਜਨਕ ਦੀ ਸੇਵਾ ਕਰਿਆ ਕਰਦਾ ਸੀ। ਇੱਕ ਦਿਨ ਰਾਜੇ ਜਨਕ ਨੇ ਤੈਨੂੰ ਇਹ ਆਖਿਆ ਵੀ ਛੇਤੀ ਨਾਲ ਜਾਓ ਤੇ ਹਿਮਾਲਿਆ ਤੋਂ ਮੇਰੇ ਵਾਸਤੇ ਠੰਡਾ ਪਾਣੀ ਲੈ ਕੇ ਆਓ। ਇਹ ਚੇਤੇ ਰੱਖਿਓ ਵੀ ਪਾਣੀ ਗਰਮ ਨਾ ਹੋਵੇ, ਮੈਂ ਠੰਡਾ ਪਾਣੀ ਪੀਣਾ ਹੈ। ਪਿਆਸ ਲੱਗੀ ਹੋਈ ਹੈ, ਛੇਤੀ ਨਾਲ ਜਾ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਤੂੰ ਉਸ ਸਮੇਂ ਛੇਤੀ ਦੇ ਨਾਲ ਪਾਣੀ ਲੈਣ ਵਾਸਤੇ ਜਾਂਦਾ ਹੈ ਤੇ ਜਦੋਂ ਤੂੰ ਵਾਪਿਸ ਆ ਰਿਹਾ ਸੀ, ਉਦੋਂ ਤੂੰ ਰਸਤੇ ਵਿੱਚ ਸੋਚਿਆ ਵੀ ਮੈਂ ਵੀ ਕਿਸੇ ਦੇਸ਼ ਦਾ ਰਾਜਾ ਹੁੰਦਾ ਤਾਂ ਮੈਂ ਵੀ ਐਵੇਂ ਹੀ ਹੁਕਮ ਚਲਾਉਂਦਾ, ਜੋ ਸੁੱਖ ਆਨੰਦ ਮੈਨੂੰ ਚਾਹੀਦੇ ਹੁੰਦੇ ਉਹ ਬੰਦੇ ਮੇਰੇ ਵਾਸਤੇ ਹਾਜ਼ਰ ਕਰ ਦਿੰਦੇ, ਕਿਤੇ ਮੈਂ ਵੀ ਇਹੋ ਜਿਹੇ ਦੇਸ਼ ਦਾ ਰਾਜਾ ਹੁੰਦਾ। ਮਹਾਰਾਜ ਕਹਿੰਦੇ, ਜਦੋਂ ਤੂੰ ਉਹ ਪਾਣੀ ਲੈ ਕੇ ਰਾਜੇ ਜਨਕ ਕੋਲ ਪਹੁੰਚਿਆ ਤੇ ਤੂੰ ਛੇਤੀ ਦੇ ਨਾਲ ਰਾਜੇ ਜਨਕ ਨੂੰ ਜਲ ਛਕਾਇਆ, ਤਾਂ ਰਾਜਾ ਜਨਕ ਖੁਸ਼ ਹੋ ਕੇ ਕਹਿੰਦਾ, ਮੰਗ, ਕੀ ਮੰਗਣਾ ਚਾਹੁੰਦਾ ਹੈ? ਤਾਂ ਅੱਗਿਓਂ ਤੂੰ ਸਫਾ ਚੰਦ ਇਹ ਕਿਹਾ ਵੀ ਮੈਨੂੰ ਕੁਝ ਨਹੀਂ ਚਾਹੀਦਾ। ਪਰ ਰਾਜਾ ਜਨਕ ਕਹਿੰਦਾ, ਨਹੀਂ, ਤੇਰੇ ਹਿਰਦੇ ਦੇ ਵਿੱਚ ਕੋਈ ਨਾ ਕੋਈ ਗੱਲ ਜ਼ਰੂਰ ਹੈ ਤੇ ਤੂੰ ਉਹ ਗੱਲ ਮੈਨੂੰ ਕਹਿ ਨਹੀਂ ਰਿਹਾ। ਇਹ ਦੱਸ, ਜਦੋਂ ਤੂੰ ਪਾਣੀ ਲੈ ਕੇ ਆ ਰਿਹਾ ਸੀ, ਤੇਰੇ ਦਿਲ ਦੇ ਵਿੱਚ ਇਹ ਗੱਲ ਆਈ ਸੀ ਨਾ ਕਿ ਮੈਂ ਵੀ ਕਿਸੇ ਦੇਸ਼ ਦਾ ਰਾਜਾ ਹੁੰਦਾ? ਰਾਜਾ ਜਨਕ ਕਹਿੰਦਾ ਵੀ ਮੈਂ ਤੇਰੀ ਇਹੀ ਮੰਗ ਨੂੰ ਪੂਰੀ ਕਰਦਾ, ਤੂੰ ਜ਼ਰੂਰ ਰਾਜਾ ਬਣੇਗਾ ਤੇ ਬਹੁਤ ਚੰਗਾ ਬਣੇਗਾ, ਮੇਰੇ ਤੋਂ ਵੀ ਵੱਡਾ ਬਣੇਗਾ। ਪਰ ਅੱਗੋਂ ਸਫਾ ਚੰਦ ਕਹਿੰਦਾ, ਮਹਾਰਾਜ, ਮੈਂ ਤਾਂ ਇੱਥੇ ਆਤਮ ਗਿਆਨ ਲੈਣ ਵਾਸਤੇ ਆਇਆ ਸੀ, ਉਹ ਤਾਂ ਮੈਨੂੰ ਮਿਲਿਆ ਨਹੀਂ। ਉਦੋਂ ਜਨਕ ਰਾਜਾ ਕਹਿੰਦਾ, ਕਲਯੁਗ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਖੁਦ ਖੁਦਾ ਪਰਮੇਸ਼ਰ ਹੋਣਗੇ ਤੇ ਉਹ ਤੈਨੂੰ ਆਤਮ ਗਿਆਨ ਦੇਣਗੇ। ਹੁਣ ਜਦੋਂ ਕਮਲ ਨੈਣ ਨੇ ਇਹ ਸਾਰਾ ਪ੍ਰਸੰਗ ਸੁਣਿਆ ਆਪਣੇ ਪਿਛਲੇ ਜਨਮਾਂ ਦਾ, ਤਾਂ ਕਮਲ ਨੈਣ ਨੇ ਆਪਣੇ ਹਿਰਦੇ ਵਿੱਚ ਬਹੁਤ ਪ੍ਰੇਮ ਧਾਰ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨ ਫੜ ਲਏ ਤੇ ਆਖਿਆ, ਮਹਾਰਾਜ, ਤੁਸੀਂ ਕਹਿੰਦੇ ਹੋ ਵੀ ਮੈਨੂੰ ਕਲਯੁਗ ਦੇ ਵਿੱਚ ਕੋਈ ਪੂਰਾ ਮਿਲੇਗਾ, ਤੇ ਮਹਾਰਾਜ ਤੁਹਾਡੇ ਤੋਂ ਪੂਰਾ ਕੋਈ ਵੀ ਨਹੀਂ, ਆਪ ਜੀ ਹੀ ਪੂਰੇ ਹੋ। ਆਪ ਜੀ ਨੂੰ ਮਿਲ ਕੇ ਮੇਰਾ ਬੰਧਨ ਦੂਰ ਹੋ ਗਿਆ। ਮਹਾਰਾਜ, ਕਿਰਪਾ ਕਰੋ, ਨਗਰ ਵਿੱਚ ਚੱਲ ਕੇ ਇਸ ਨਗਰ ਨੂੰ ਪਵਿੱਤਰ ਕਰ ਦਿਓ। ਮਹਾਰਾਜ, ਆਪ ਜੀ ਨੂੰ ਸੱਤ ਦਿਨ ਹੋ ਗਏ ਨੇ ਬਾਹਰ ਬੈਠੇ ਨਗਰ ਦੇ, ਹੁਣ ਕਿਰਪਾ ਕਰਕੇ ਇਸ ਨਗਰ ਦੇ ਅੰਦਰ ਚਲੋ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਦੋਂ ਕਮਲ ਨੈਣ ਦੀ ਇਹ ਸ਼ਰਧਾ ਵੇਖੀ ਤਾਂ ਗੁਰੂ ਮਹਾਰਾਜ ਉਸ ਨਗਰ ਦੇ ਵਿੱਚ ਜਾਂਦੇ ਨੇ ਜਿੱਥੇ ਕਮਲ ਨੈਣ ਦਾ ਮਹਿਲ ਸੀਗਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉੱਥੇ ਜਾਂਦੇ ਨੇ। ਕਮਲ ਨੈਣ ਨੇ ਮਹਾਰਾਜ ਜੀ ਵਾਸਤੇ ਇੱਕ ਬਹੁਤ ਸੋਹਣਾ ਪਲੰਘਾ ਵਿਛਾਇਆ ਤੇ ਗੁਰੂ ਮਹਾਰਾਜ ਜੀ ਨੂੰ ਉੱਥੇ ਬਿਰਾਜਮਾਨ ਕਰਾਇਆ। ਕਮਲ ਨੈਣ ਨੇ ਖੁਦ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਬਹੁਤ ਸੇਵਾ ਕੀਤੀ ਤੇ ਉਸ ਦੀ ਸੇਵਾ ਵੇਖ ਕੇ ਗੁਰੂ ਮਹਾਰਾਜ ਉੱਥੇ ਕਾਫੀ ਸਮਾਂ ਰਹੇ। ਗੁਰੂ ਮਹਾਰਾਜ ਜੀ ਨੇ ਉੱਥੇ ਕਮਲ ਨੈਣ ਨੂੰ ਆਤਮ ਗਿਆਨ ਦਿੱਤਾ।
ਉੱਥੋਂ ਦੇ ਲੋਕਾਂ ਦੇ ਰੋਗ ਦੂਰ ਕੀਤੇ, ਉੱਥੋਂ ਦੇ ਲੋਕਾਂ ਨੂੰ ਗਿਆਨ ਦਿੱਤਾ। ਮਹਾਰਾਜ ਨੇ ਫਿਰ ਉੱਥੇ ਇੱਕ ਧਰਮਸ਼ਾਲਾ ਬਣਵਾਈ, ਜਿੱਥੇ ਦੋ ਵਕਤ ਸੰਗਤ ਹੁੰਦੀ ਸੀ। ਉੱਥੇ ਹਰ ਰੋਜ਼ ਹੁਣ ਲੋਕ ਸਾਰੇ ਸਿਮਰਨ ਕਰਨ ਲੱਗ ਪਏ। ਪਰਮਾਤਮਾ ਦੀ ਕੀਰਤੀ ਹਰ ਵਕਤ ਉੱਥੇ ਹੋਣ ਲੱਗ ਪਈ। ਉੱਥੋਂ ਦੇ ਲੋਕਾਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਸੇਵਾ ਕਰਕੇ ਆਪਣੇ ਮਨ ਦਾ ਮੋਹ ਤੇ ਆਪਣੇ ਮਨ ਦਾ ਮਾਨ ਤਿਆਗ ਦਿੱਤਾ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਇਸ ਸਵਰਨਪੁਰ, ਇਸ ਸੋਨੇ ਦੇ ਦੇਸ਼ ਦੇ ਵਿੱਚੋਂ ਜਾਣ ਲੱਗੇ, ਤਾਂ ਉੱਥੋਂ ਦੇ ਰਾਜੇ ਕਮਲ ਨੈਣ ਨੇ ਗੁਰੂ ਸਾਹਿਬ ਜੀ ਨੂੰ ਰੋਕਿਆ ਤੇ ਆਖਿਆ, ਮਹਾਰਾਜ, ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦਾ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਤੂੰ ਇੱਥੇ ਰਾਜ ਕਰਨਾ ਹੈ ਤੇ ਜਦੋਂ ਤੈਨੂੰ ਸਾਡੇ ਦਰਸ਼ਨ ਕਰਨ ਦਾ ਮਨ ਹੋਵੇ ਤਾਂ ਹਿਰਦੇ ਵਿੱਚ ਤੂੰ ਸਾਡਾ ਧਿਆਨ ਧਰੀਂ, ਅਸੀਂ ਤੈਨੂੰ ਜ਼ਰੂਰ ਦਰਸ਼ਨ ਦੇਵਾਂਗੇ। ਸਾਧ ਸੰਗਤ ਜੀ, ਇੱਥੇ ਕਵੀ ਭਾਈ ਸੰਤੋਖ ਸਿੰਘ ਜੀ ਕਹਿੰਦੇ ਕਿ ਇਹ ਪ੍ਰਸੰਗ ਬਹੁਤ ਵੱਡਾ ਸੀ, ਪਰ ਮੈਂ ਬਹੁਤ ਸੰਖੇਪ ਦੇ ਵਿੱਚ ਦੱਸਿਆ। ਕੁਝ ਕੁਝ ਗੱਲਾਂ ਆਪ ਜੀ ਨੂੰ ਇਸ ਸਾਖੀ ਵਿੱਚ ਦੱਸ ਦਿੱਤੀਆਂ, ਨਹੀਂ ਤਾਂ ਇਹ ਇਤਿਹਾਸ ਬਹੁਤ ਵੱਡਾ ਸੀ।